ਤੁਹਾਡੇ ਇੱਕ ਇੱਕ ਸ਼ੇਅਰ ਦੇ ਨਾਲ ਆ ਬੱਚੇ ਆਪਣੇ ਮਾਪਿਆਂ ਨੂੰ ਦੁਬਾਰਾ ਮਿਲ ਸਕਦੇ ਨੇ। ਦਰਅਸਲ ਲੁਧਿਆਣਾ ਦੇ ਆਹ ਦੋ ਸਕੇ ਭਰਾ, ਜਿਨ੍ਹਾਂ ਦੀ ਉਮਰ ਤਕਰੀਬਨ 12 ਸਾਲ, 8 ਸਾਲ ਦੱਸੀ ਜਾ ਰਹੀ ਹੈ, ਟਿਊਸ਼ਨ ਪੜ੍ਹਨ ਦੇ ਲਈ ਘਰੋਂ ਨਿਕਲੇ ਸੀ, ਪਰ ਇਹ ਟਿਊਸ਼ਨ ਪਹੁੰਚੇ ਹੀ ਨਹੀਂ ਅਤੇ ਰਸਤੇ ਦੇ ਵਿੱਚੋਂ ਲਾਪਤਾ ਹੋ ਗਏ ਨੇ। ਸੀਸੀਟੀਵੀ ਵੀਡੀਓਜ਼ ਵੀ ਇਹਨਾਂ ਦੀਆਂ ਸਾਹਮਣੇ ਆਈਆਂ ਨੇ। ਮਾਪੇ ਲਗਾਤਾਰ ਗੁਹਾਰ ਲਗਾ ਰਹੇ ਨੇ ਕਿ ਉਹਨਾਂ ਦੇ ਬੱਚੇ ਉਹਨਾਂ ਨੂੰ ਛੇਤੀ ਛੇਤੀ ਮਿਲ ਜਾਣ। ਦੋ ਮਾਸੂਮ ਬੱਚਿਆਂ ਦਾ ਕੁਝ ਵੀ ਅਤਾ ਪਤਾ ਨਹੀਂ ਚੱਲ ਰਿਹਾ। ਜਿੰਨਾ ਮਾਹੌਲ ਖਰਾਬ ਚੱਲ ਰਿਹਾ ਹੈ, ਇਹ ਮਾਹੌਲ ਮਾਪਿਆਂ ਨੂੰ ਡਰਾ ਰਿਹਾ ਹੈ। ਲਗਾਤਾਰ ਜਿਹੋ ਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਉਹ ਖਬਰਾਂ ਮਾਪਿਆਂ ਨੂੰ ਡਰਾ ਰਹੀਆਂ ਨੇ। ਸੋ ਇਸ ਦੇ ਵਿਚਕਾਰ ਇੱਕ ਖਬਰ ਆਈ ਹੈ ਲੁਧਿਆਣੇ ਤੋਂ, ਜਿੱਥੇ ਦੋ ਸਕੇ ਭਰਾ ਨੇ, ਦੋਵੇਂ ਬੱਚੇ ਟਿਊਸ਼ਨ ਪੜ੍ਹਨ ਦੇ ਲਈ, ਤੁਸੀਂ ਵੇਖ ਸਕਦੇ ਹੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਕਿ ਇਹ ਬੈਗ ਲੈ ਕੇ ਨਿਕਲੇ ਨੇ, ਪਰ ਇਹ ਟਿਊਸ਼ਨ ਨਹੀਂ ਪਹੁੰਚੇ ਨੇ, ਰਸਤੇ ਦੇ ਵਿੱਚੋਂ ਹੀ ਗਾਇਬ ਹੋ ਗਏ ਨੇ। ਟਿਊਸ਼ਨ ਟੀਚਰ ਨੇ ਵੀ ਕਿਹਾ ਕਿ ਉਹ ਬੱਚੇ ਉਹਨਾਂ ਦੇ ਕੋਲ ਆਏ ਤੱਕ ਨਹੀਂ। ਪੁਲਿਸ ਹੁਣ ਜਾਂਚ ਕਰ ਰਹੀ ਹੈ ਅਤੇ ਪੁਲਿਸ ਦੇ ਵੱਲੋਂ ਜਿਹੜਾ ਹੈ ਉਹ ਲਗਾਤਾਰ ਇਹਨਾਂ ਬੱਚਿਆਂ ਦੀ ਤਲਾਸ਼ ਕੀਤੀ ਜਾ ਰਹੀ ਹੈ। ਤੁਸੀਂ ਵੀ ਇਹਨਾਂ ਬੱਚਿਆਂ ਨੂੰ ਸ਼ੇਅਰ ਕਰੋ, ਹੋ ਸਕਦਾ ਹੈ ਕਿ ਤੁਹਾਡੇ ਸ਼ੇਅਰ ਦੇ ਨਾਲ ਇਹ ਬੱਚੇ ਆਲੇ ਦੁਆਲੇ ਕਿਸੇ ਨੂੰ ਦਿਖ ਜਾਣ ਅਤੇ ਲੋਕ ਮਾਪਿਆਂ ਦੇ ਨਾਲ ਸੰਪਰਕ ਕਰ ਸਕਣ, ਲੁਧਿਆਣਾ ਥਾਣੇ ਦੇ ਵਿੱਚ ਸੰਪਰਕ ਕਰ ਸਕਣ।